ਕੱਲ ਮੁੰਡੇ ਨਾਲ ਆਇਆ ਸੀਗਾ ਜੀ।
ਕੀ ਲੈਣਾ ਸੀ?
ਸਮਾਨ ਲੈਣ ਆਇਆ ਸੀ ਗਰਾਊਂਡ।
ਕੀ ਸਮਾਨ ਕੀ?
ਚਿੱਟਾ ਜੀ।
ਫਿਰ ਕਿੱਥੇ ਹੋ?
ਕੱਲ ਪੀ ਲਿਆ ਸੀਗਾ ਜੀ।
ਕੀ ਤੋਂ ਲਿਆ ਸੀ?
ਇੱਥੋਂ ਹੀ, ਇਸੇ ਘਰੋਂ ਹੀ ਲੈਤਾ ਸੀਗਾ ਜੀ।
ਤੇ ਅੱਜ ਫਿਰ ਕੀ ਲੈਣਾ ਸੀ?
ਅੱਜ ਮੈਂ ਇਹਨਾਂ ਦੇ ਮੁੰਡੇ ਨਹੀਂ ਸੱਦਿਆ ਸੀਗਾ ਜੀ।
ਹਾਂਜੀ।
ਕਹਿੰਦਾ ਮਿਲ ਕੇ ਜਾਈਂ ਬਸ।
ਕਾਹਦੇ ਵਾਸਤੇ?
ਮਿਲ ਕੇ ਜਾਈਂ ਕਹਿੰਦਾ ਮੈਨੂੰ।
ਨਹੀਂ, ਤੇਰੀ ਲਿਹਾਜ਼ ਫਿਰ ਇਹਨਾਂ ਨਾਲ ਕਾਹਦੀ ਆ?
ਸਮਾਨ ਮੈਂ ਤਾਂ ਮੁੰਡੇ ਨਾਲ ਆਇਆ ਸੀ ਕਿਸੇ ਨਾਲ ਜੀ।
ਤੁਸੀਂ ਕੰਮ ਕੀ ਕਰਦੇ ਹੋਗੇ?
ਮੈਂ ਤਾਂ ਪ੍ਰਾਈਵੇਟ ਵਿਹਲਾ ਰਹਿਣਾ ਗਾ ਜੀ, ਕੋਈ ਕੰਮ ਨਹੀਂ ਕਰਦਾ।
ਕੋਈ ਮੁਲਾਜ਼ਮ ਹੋ?
ਨਾ ਜੀ।
ਫਿਰ ਹੱਥ ਕੜੀ ਕਿਵੇਂ ਆਈ ਤੁਹਾਡੇ ਕੋਲੇ?
ਆਹ ਕਿਹੜੀ ਜੀ?
ਜਿਹੜੀ ਹੱਥ ਕੜੀ ਹੈ ਜੀ।
ਮੇਰੇ ਕੋਲੇ ਥੋੜੀ ਸੀਗੀ ਜੀ ਇਹ ਇਹ ਤਾਂ ਗੱਡੀ ਗੁੱਡੀ 'ਚ ਪਈ ਸੀ, ਗੱਡੀ ਗੁੱਡੀ 'ਚੋਂ ਕੱਢੀ ਹੈਗੀ।
ਕਿਹੜੀ ਗੱਡੀ 'ਚ?
ਉਹ ਮੁੰਡਾ ਜਿਹੜਾ ਨਾਲ ਆਇਆ ਸੀ ਮੇਰੇ ਕੱਲ।
ਉਹ ਕੌਣ ਹੈਗਾ?
ਉਹ ਮੁੰਡਾ ਪਤਾ ਨਹੀਂ ਇੱਥੋਂ ਬਠਿੰਡੇ ਤੋਂ ਮਿਲਦਾ ਹੁੰਦਾ ਹੈਗਾ ਜੀ।
ਤੇ ਫਿਰ ਉਹਦੇ ਕੋਲੇ ਕਿਵੇਂ ਆਈ ਤਾਂ ਤੇਰੇ ਕੋਲੇ ਜਾਂ ਉਹਦੇ ਕੋਲੇ ਕਿਵੇਂ ਆਈ?
ਪਤਾ ਨਹੀਂ ਸਰ ਮੈਨੂੰ ਤਾਂ ਜੀ।
ਇਹ ਸਰਕਾਰੀ ਹੱਥ ਕੜੀ ਹੈ, ਕਿਸੇ ਕੋਲੇ ਆ ਨਹੀਂ ਸਕਦੀ।
ਪਤਾ ਨਹੀਂ ਸਰ ਮੈਨੂੰ ਜੀ।
ਜਿਹੜਾ ਨਾਲ ਦਾ ਮੁੰਡਾ ਉਹ ਕੀ ਕਰਦਾ?
ਉਹ ਪਤਾ ਨਹੀਂ ਮੈਨੂੰ ਕੀ ਕਰਦਾ ਜੀ, ਮੈਂ ਤਾਂ ਸਿਰਫ ਇੱਥੇ ਧੋਬੀਆਂ ਨਹੀਂ ਮਿਲਦਾ ਹੁੰਦਾ ਸਮਾਨ ਲਾਉਣ, ਇੱਕ ਦੋ ਵਾਰੀ ਲਾ ਲਿਆ ਨਾਲ ਬਹਿ ਕੇ।
ਫਿਰ ਤੇ ਇਹਨਾਂ ਨੇ ਵਿਰੋਧ ਕੀਤਾ ਸੀ, ਫਿਰ ਤੁਸੀਂ ਇਹਨਾਂ ਦੇ ਘਰੇ ਹੀ ਫਿਰ ਕਿਉਂ ਆਏ ਹੁਣ?
ਹੁਣ ਵਿਰੋਧ ਇਹਦੇ ਇੱਕ ਲੱਤ ਚੁੰਬੜ ਗਏ ਜੀ, ਮੇਰੇ ਸੱਟਾਂ ਮਾਰੀਆਂ ਦੇਖ ਲਓ।
ਤੇ ਫਿਰ ਜਦੋਂ ਕਿਸੇ ਦੇ ਘਰੇ ਵੜੋਗੇ ਫਿਰ ਅਗਲਾ ਤਾਂ ਅਹ, ਬਗੈਰ ਤੁਸੀਂ ਬਗੈਰ ਪਰਮਿਸ਼ਨ ਤੋਂ ਧੱਕੇ ਨਾਲ ਵੜੋਗੇ ਜਾਂ ਅਗਲੇ ਦੀ ਬਗੈਰ ਸਹਿਮਤੀ ਤੋਂ ਵੜੋਗੇ ਤਾਂ ਫਿਰ ਅਗਲਾ ਤਾਂ ਕਹੂ ਕਹੂਗਾ ਹੀ ਨਾ।
ਮੈਡੀਕਲ ਕਰਾਉਣ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੌਰ ਸੁੱਖੀ ਹੈ ਜੀ।
ਕਿਹੜਾ ਏਰੀਆ ਹੈ?
ਇਹ ਪੱਕਾ ਧੋਬੀ ਵਾਲਾ ਜੀ, ਗਲੀ ਨੰਬਰ ਦੋ ਹੈ।
ਕੀ ਮਾਮਲਾ ਜਿਹੜਾ ਇਹ ਵਿਅਕਤੀ ਆਇਆ?
ਮਾਮਲਾ ਵੀਰ ਜੀ ਆਏ ਆ, ਕੱਲ ਸੇਮ ਆਹੀ ਟਾਈਮ ਸੀਗਾ, ਮੇਰੇ ਨਾਲ ਕਿਰਾਏਦਾਰ ਰਹਿੰਦੇ ਆ, ਮੇਰਾ ਦਿਓਰ, ਇਹਦੇ ਕੋਲੇ ਮੁੰਡੇ ਆਉਂਦੇ ਜਾਂਦੇ ਆ। ਮੈਂ ਇੱਥੇ ਕੱਲ ਹੀ ਮਸ਼ੀਨ ਲੱਗੀ ਹੋਈ ਸੀ ਐਸੇ ਤਰ੍ਹਾਂ ਕੱਪੜਿਆਂ ਵਾਲੀ, ਮੈਂ ਇੱਥੇ ਕੱਪੜੇ ਧੋਈ ਜਾਂਦੀ ਸੀ, ਮੋਟਰ ਚੱਲੀ ਜਾਂਦੀ ਸੀ। ਇਹਨਾਂ ਨੇ ਇਹਦੇ ਬਾਰੇ ਪੁੱਛਿਆ, ਮੁੰਡੇ ਬਾਰੇ, ਸੋਮੇ ਬਾਰੇ, ਤੇ ਮੈਂ ਕਿਹਾ ਵੀਰ ਜੀ ਅੰਦਰ ਹੀ ਹੋਣਗੇ, ਕੋਈ ਨਹੀਂ ਮਿਲ ਲਓ। ਕਹਿੰਦਾ ਮਾਤਾ ਸਾਨੂੰ ਪਾਣੀ ਪਿਆ ਦੇ। ਮੈਂ ਕਿਹਾ ਕੋਈ ਨਹੀਂ ਬੇਟੇ, ਪਾਣੀ ਉਹ ਪਿਆ ਟੋਕਰਾ, ਮੈਂ ਕਿਹਾ ਗਲਾਸ ਚੱਕ ਲਓ, ਮੇਰੇ ਕਿਹੜਾ ਕੋਈ ਚਿੱਤ 'ਚ ਗੱਲ ਸੀ ਜੀ। ਮੈਂ ਕਿਹਾ ਪਾਣੀ ਪੀ ਲਓ। ਪੀ ਕੇ ਪਾਣੀ ਅੰਦਰ ਸੋਫੇ ਤੇ ਬਹਿ ਗਏ ਜੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੈਨੂੰ ਆ ਕੇ ਕਹਿੰਦੇ ਇਹ ਦੋ ਜਣੇ ਸੀ ਜੀ, ਇੱਕ ਬਿੱਲੀਆਂ ਜਿਹੀਆਂ ਅੱਖਾਂ ਵਾਲਾ ਮੁੰਡਾ ਸੀ। ਮੈਂ ਮੇਰੀ 'ਚ ਗਲਤੀ ਇਹ ਰਹਿ ਗਈ, ਮੈਂ ਬਾਹਰ ਨਿਕਲ ਕੇ ਨਹੀਂ ਦੇਖਿਆ। ਮੈਂ ਕਿਹਾ ਚਲੋ ਮੁੰਡਿਆਂ ਕੋਲੇ, ਕਿਰਾਏਦਾਰ ਕੋਲੇ ਆਏ ਨੇ, ਕੋਈ ਗੱਲ ਨਹੀਂ, ਇਹਨੂੰ ਮਿਲਣ ਆਏ ਹੋਣੇ ਆ ਨਾ, ਇਹਦੇ ਕੋਲੇ ਮੁੰਡੇ ਅਕਸਰ ਆਉਂਦੇ ਹੀ ਰਹਿੰਦੇ ਨੇ। ਉਸ ਤੋਂ ਬਾਅਦ ਕੀ ਹੋਇਆ, ਇਹਨੇ ਨਾ ਇੱਕਦਮ ਜਦੋਂ ਅੰਦਰ ਇਹਨਾਂ ਨਾਲ ਰੌਲਾ ਪਾ ਲਿਆ, ਮੈਂ ਭੱਜ ਕੇ ਅੰਦਰ ਗਈ। ਮੈਨੂੰ ਕਹਿੰਦਾ ਆਹ ਦੇਖ, ਕਹਿੰਦਾ ਮਾਤਾ ਉੱਥੇ ਮੀਟਰ ਐਦਾਂ ਦਾ ਨਾ ਕੋਈ ਚਿੱਟੇ ਰੰਗ ਦਾ ਐਦਾਂ ਮੀਟਰ ਚੱਲ ਰਿਹਾ ਸੀਗਾ, ਉਹਦੇ ਉੱਤੇ ਜੀ ਇਹ ਵੀ ਮਤਲਬ ਕਿ ਅਹ ਸਮਾਨ ਰੱਖੀ ਬੈਠੇ ਸੀ ਚਿੱਟਾ। ਤੇ ਮੈਨੂੰ ਕਹਿੰਦਾ ਕੀ ਗੱਲ ਤੂੰ ਚਿੱਟਾ ਵੇਚਦੀ ਆ, ਕਹਿੰਦਾ ਹਰਸਿਮਰਤ ਦੀ ਫੋਟੋ ਲੱਗੀ ਆ। ਮੈਂ ਕਿਹਾ ਕਾਕਾ, ਮੈਂ ਕਿਹਾ ਤੂੰ ਕੌਣ ਆ, ਕਿਵੇਂ ਮੈਨੂੰ ਬੋਲੀ ਜਾਂਦਾ? ਮੈਨੂੰ ਕਹਿੰਦਾ ਮੈਂ ਇਹਦੇ ਪੈਰੀ ਹੱਥ ਵੀ ਲਾਏ, ਮੇਰੇ ਬੇਟੇ ਦੀ ਜੀ ਬਾਂਹ ਮਰੋੜ ਲਈ ਇਹਨੇ ਖੜੇ ਖੜੇ ਦੀ, ਨਾਲੇ ਮੇਰੇ ਦਿਓਰ ਦੀ। ਕਹਿੰਦਾ ਮੈਂ ਤਾਂ ਦੋਵਾਂ ਨੂੰ ਹੱਥ ਕੜੀਆਂ ਦਿਖਾ ਕੇ ਕਹਿੰਦਾ ਮੈਂ ਤਾਂ ਚੱਲਿਆ ਨਹੀਂ, ਪੈਸੇ ਦੇ। ਮੈਂ ਦਵਾ ਦਵ ਜੀ ਆਪਦਾ ਪਰਸ ਫਰੋਲਿਆ, ਮੇਰੇ ਪਰਸ 'ਚ ਓਨਲੀ ਬਾਰਾਂ ਸੌ ਰੁਪਇਆ ਸੀ ਵੀਰ ਜੀ। ਮੈਂ ਇਹਦੀਆਂ ਮਿੰਨਤਾਂ ਮੁੰਨਤਾਂ ਕੀਤੀਆਂ, ਮੈਂ ਕਿਹਾ ਕੋਈ ਨਹੀਂ ਬੇਟੇ, ਐਦਾਂ ਨਾ ਕਰੋ ਤੁਸੀਂ, ਅਸੀਂ ਕੋਈ ਵੇਚਦੇ ਨਹੀਂ, ਸਾਨੂੰ ਐ ਖਰਾਬ ਨਾ ਕਰੋ। ਜੇ ਤੂੰ ਮਾੜਾ ਜਿਹਾ ਵੀ ਮੁੰਡੇ ਨੂੰ ਬਾਹਰ ਲੈ ਗਿਆ, ਮੇਰੀ ਤਾਂ ਬਹੁਤ ਵੱਡੀ ਬੇਇੱਜ਼ਤੀ ਹੋ ਜੂ। ਮੈਂ ਕਿਹਾ ਤੁਹਾਨੂੰ ਪਤਾ ਵੀ ਮੈਂ ਪ੍ਰਧਾਨ ਆ ਮਹੱਲੇ ਦੀ, ਹਨਾ। ਮੈਨੂੰ ਕਹਿੰਦਾ ਨਹੀਂ, ਮੈਨੂੰ ਤਾਂ ਹੁਣੀ ਵੀਹ ਹਜ਼ਾਰ ਰੁਪਇਆ ਕੱਢ। ਐਨੇ ਤੁਹਾਡੇ ਵੀਰ ਜੀ ਨੂੰ ਪਤਾ ਲੱਗਿਆ, ਉਹ ਤੁਹਾਨੂੰ ਪਤਾ ਦੋਵੇਂ ਲੱਤਾਂ ਉਹਨਾਂ ਦੀਆਂ ਫ੍ਰੈਕਚਰ ਨੇ, ਉਹ ਹੌਲੀ ਹੌਲੀ ਕੋਲੇ ਆ ਗਿਆ। ਕਹਿੰਦਾ ਕੀ ਗੱਲ ਹੋ ਗਈ ਕਾਕਾ? ਕਹਿੰਦਾ ਵੀ ਐਂ ਕਰਕੇ ਉਹ ਮੈਨੂੰ ਅਹ ਇਹਨੇ ਮੇਰੇ ਦੋ ਤਿੰਨ ਥੱਪੜ ਮਾਰੇ ਘਰਦਿਆਂ ਨੇ। ਕਹਿੰਦੇ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਗੇਟ ਨਾ ਖੋਲਿਆ ਕਰ, ਇਹਨਾਂ ਕੋਲੇ ਤਰ੍ਹਾਂ ਤਰ੍ਹਾਂ ਦੇ ਬੰਦੇ ਆਉਂਦੇ ਆ, ਤੂੰ ਇਹਨਾਂ ਨੂੰ ਉਠਾ। ਮੈਂ ਅੱਜ ਤੜਕੇ ਦੀ ਆਪਦੇ ਦਿਓਰ ਨਾਲ ਵੀ ਲੜੀ ਜਾਂਦੀ ਆ ਵੀ ਦੇਖ ਲੈ ਤੇਰੇ ਕੋਲੇ ਇਹੋ ਜਿਹੇ ਬੰਦੇ ਆਉਂਦੇ ਆ।
ਅੱਜ ਕੀ ਗੱਲ ਹੋਈ?
ਕੱਲ ਮੈਂ ਤੋਂ ਹਜ਼ਾਰ ਰੁਪਇਆ ਲੈ ਗਿਆ ਵੀਰ ਜੀ ਇਹ। ਅੱਜ ਫੇਰ ਮੈਨੂੰ ਸਵੇਰੇ ਆ ਕੇ ਕਹਿੰਦਾ, ਨਹੀਂ ਮੈਂ ਮੁੰਡੇ ਅਰੈਸਟ ਕਰਦਾ ਸਾਰੇ, ਮੈਨੂੰ ਪੈਸੇ ਦੇ। ਫੇਰ ਅਸੀਂ
ਕੀ ਕਹਿ- ਕੀ ਕੀ ਕਹਿੰਦਾ ਸੀ? ਮੈਂ ਮੁਲਾਜ਼ਮ ਹੈ ਇਹ?
ਹਾਂ, ਕਹਿੰਦਾ ਮੈਂ ਮੁਲਾਜ਼ਮ ਐ, ਐਸਟੀਐਫ ਦਾ ਮੁਲਾਜ਼ਮ ਹੈ ਕਹਿੰਦਾ ਮੈਂ।
ਇਕੱਲਾ ਹੀ ਸੀ ਕਿ ਹੋਰ ਵੀ ਸੀ ਇਹਦੇ ਨਾਲ?
ਇਹਦੇ ਨਾਲ ਵੀਰ ਜੀ ਇੱਕ ਹੋਰ ਆ ਬਿੱਲੀਆਂ ਜਿਹੀ ਅੱਖਾਂ ਵਾਲਾ ਮੁੰਡਾ, ਕੱਲ ਸੀਗਾ, ਅੱਜ ਨਹੀਂ ਆਇਆ, ਅੱਜ ਇਹ ਇਕੱਲੇ ਆਇਆ।
ਅੱਜ ਨਹੀਂ?
ਹੁਣ ਫੇਰ ਮੈਨੂੰ ਧਮਕੀਆਂ ਦੇਣ ਲੱਗ ਗਿਆ।
ਹੱਥ ਖੜੀ ਹੋਈ ਸੀ ਇਹਨਾਂ?
ਹਾਂਜੀ, ਹੱਥ ਕੜੀ ਸੀ ਇਹਦੇ ਕੋਲੇ। ਉਹ ਥੱਪੜ ਥੁੱਪੜ ਮਾਰ ਕੇ ਫਿਰ ਮੈਂ ਤਾਂ ਖੋਈ। ਮੈਂ ਕਿਹਾ ਕੋਈ ਨਹੀਂ, ਮੈਂ ਸਿਵਲ ਲਾਈਨ ਥਾਣੇ ਦੀ ਪੁਲਿਸ ਨੂੰ ਬੁਲਾਉਣੀ ਆ, ਮੈਂ ਤੈਨੂੰ ਹੁਣੀ ਦੱਸਦੀ ਆ। ਅਸੀਂ ਉਹ ਇਹਨੇ ਇਹਨੇ ਮਾਰਿਆ ਤਾਂ ਵੀਰ ਜੀ ਅਸੀਂ ਇਹ ਤੋਂ ਇਹ ਪੁੱਛਣਾ ਜ਼ਰੂਰੀ ਸੀ ਵੀ ਤੂੰ ਉਹ ਮੀਟਰ ਕਿੱਥੋਂ ਲੈ ਕੇ ਆਇਆ ਸੀਗਾ ਜਿਹੜਾ ਲੈ ਕੇ ਤੂੰ ਮੇਰੇ ਘਰੇ ਵੜਿਆ, ਨਾਲੇ ਉਹ ਸਮਾਨ ਤੈਨੂੰ ਕਿਹੜੇ ਬੰਦੇ ਨੇ ਭੇਜਿਆ ਸੀ?
ਉਹ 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 ਕਹਿੰਦਾ ਮੈਂ ਕੱਲ ਇਹਨਾਂ ਤੋਂ ਸਮਾਨ ਲੈ ਕੇ ਗਿਆ ਸੀ, ਉਹ ਕਹਿੰਦਾ।
ਵੀਰ ਜੀ ਉਹ ਤਾਂ ਕਹੂਗਾ ਹੀ, ਉਹ ਤਾਂ ਕਹੂਗਾ ਹੀ। ਤੁਹਾਨੂੰ ਪਤਾ ਉਸ ਜਾਲ 'ਚ ਸਾਨੂੰ ਫਸਾ ਲਿਆ। ਜਦੋਂ ਮੇਰੇ ਕਮਰੇ 'ਚ ਹੀ ਵੜ ਗਿਆ ਉਹ, ਉਹ ਤਾਂ ਬਹੁਤ ਕੁਝ ਕਹੂਗਾ।
ਇਹ ਇੱਥੇ ਸੁਖਵਿੰਦਰ ਕੌਰ ਸੁੱਖੀ ਹੈ, ਉਹਨਾਂ ਦੇ ਘਰੇ ਕੋਈ ਅ, ਬੰਦਾ ਆਇਆ ਸੀਗਾ, ਉਹ ਆਪਣੇ ਆਪ ਨੂੰ ਇਹਨਾਂ ਦੇ ਦੱਸਣ ਮੁਤਾਬਕ ਮੁਲਾਜ਼ਮ ਦੱਸਦਾ ਸੀ।
ਹੂੰ ਹੂੰ
ਤੇ ਇਹਦਾ ਨਾਮ ਹੈ ਗੁਰਸੇਵਕ ਸਿੰਘ ਸਨ of Gurcharan Singh. ਤੇ ਇਹ ਫਿਰ ਉਹਦੀ ਕੁੱਟਮਾਰ ਵੀ ਹੋਈ ਹੈ ਉੱਥੇ।
ਹੂੰ।
ਇਹ ਇਹਨਾਂ ਦੇ ਦੱਸਣ ਮੁਤਾਬਕ ਕਹਿ ਰਹੇ ਸੀ ਕਿ ਵੀ ਕਿਸੇ ਨੂੰ ਅਰੈਸਟ ਕਰਨ ਆਇਆ ਸੀ ਕਿ ਕੀ। ਦੇਖੋ ਹੁਣ ਬਾਕੀ ਲ- ਨਾਲ ਲੈ ਕੇ ਚੱਲੇ ਹਾਂ, ਉਹਨੂੰ ਕਰਦੇ ਹਾਂ।
ਇੱਕ ਹੱਥਕੜੀ ਵੀ ਆ ਉਹਦੇ ਕੋਲੇ ਅਹ, ਕੋਈ।
ਹਾਂ, ਉਹਦੀ ਪੜਤਾਲ ਕਰਦੇ ਹਾਂ ਕਿੱਥੋਂ ਲੈ ਕੇ ਆਇਆ, ਕਾਹਦੇ ਵਾਸਤੇ ਲੈ ਕੇ ਆਇਆ।
ਹਾਂ, ਉਹ ਹਜੇ ਮੁੱਢਲੇ ਤੌਰ ਤੇ ਲੱਗਿਆ ਵੀ ਮੁਲਾਜ਼ਮ ਹੈਗਾ ਕਿ ਨਹੀਂ ਇਹ?
ਅਹ ਨਹੀਂ, ਹਾਲੇ ਤਾਂ ਨਹੀਂ, ਮੁਲਾਜ਼ਮ ਤਾਂ ਵੈਸੇ ਹੈ ਨਹੀਂ।
ਹੂੰ।
ਹਾਂਜੀ, ਇੰਨਾ ਕੁ ਤਾਂ ਪਤਾ ਲੱਗ ਗਿਆ, ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ।
ਇਹ ਹੱਥ ਕੜੀ ਸੇ ਕੋਈ ਸਰਕਾਰੀ ਹੁੰਦੀ, ਪ੍ਰਾਈਵੇਟ ਤਾਂ ਨਹੀਂ ਕੋਈ ਮਿਲਦੀ ਜੀ?
ਹੂੰ, ਨਹੀਂ, ਵੈਸੇ ਐ ਮਿਲਦੇ ਨਹੀਂ। ਇਹ ਤੋਂ ਸਾਰੀ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ, ਕਿੱਥੋਂ ਲਈ ਹੈ, ਕਿੱਥੋਂ ਲਿਆਇਆ।